एसजीपीसी दफ्तर विच एक सेवदार ने दूसरे सेवदार ते जानलेवा हमला करके उतारा मौत दे घाट। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੋਵੀ ਮੜੀ ਘਟਨ ਵਾਪਰੀ। ਸਚਕਾਂਸ਼ ਜੀਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜੇ ਪਏ। ਦੇ ਨਾਲ ਇੱਕ ਮੁਲਾਜ਼ਮ ਦੇ ਜਿਹਦਾ ਨਾਮ ਦਰਬਾਰਾ ਸਿੰਘ ਅਟੌਨਸ ਕਰਤਾ ਉਹਦੇ ਕਾਫੀ ਨਮੀਂ ਸ਼ਟ ਲੱਗੀਆਂ ਅਸੀਂ ਜਿਹੜੀ ਪੜਤਾਲ ਜਿਹੜੀ ਇਮੀਡੀਏਟਲੀ ਕਰਨ ਤਹਿਤ ਤੱਕ ਚੀਫ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ ਉਹਨਾਂ ਨੂੰ ਵੀ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਨਾ ਹੈ ਬਾਕੀ ਜਿਹੜੀ ਵੀ ਸਰਜਨਿਕ ਕਾਰਵਾਈ ਹੋਗੀ ਉਹ ਅਸੀਂ ਪੁਲਸ ਨੂੰ ਜਿਸ ਤਰ੍ਹਾਂ ਦੇ ਪੁਲਸ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਜੇ ਅਜੇ ਮਲਾਜ਼ਮ ਤੇ ਕੋਈ ਲਿਹਾਇ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਪ੍ਰਬੰਧ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮਲਾਜ਼ਮ ਕੋਈ ਤੇ ਇੱਕ ਮਲਾਜ਼ਮ ਇਨਵੋਲਵ ਹੋ ਜਾਵੇ 2013 ਜਿੰਨੇ ਵੀ ਮਲਾਜ਼ਮ ਇਨਵੋਲਵ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂ ਮੈਂ ਸਿਰ ਤੇ ਦੋ ਵੇਕਟ ਨਾ ਆਪੀ ਜੇ ਇੱਕ ਘਟਨਾ ਅੱਜ ਲਗਭਗ ਸਵਾਗਤ ਹੈ ਇੱਕ ਵਾਏ ਜਦੋਂ ਸਾਰੇ ਪ੍ਰਸ਼ਾਦਾ ਸ਼ਾਗ ਰਹੇ ਸੀਗੇ ਤੇ ਉਹ ਮੁਲਾਜ਼ਮ ਵੀ ਪ੍ਰਸ਼ਾਦਾ ਸ਼ਾਗ ਰਿਹਾ ਸੀ ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਅੰਜਾਮ ਦਿੱਤੀ। ਕੋਈ ਨਹੀਂ ਸੀ ਕਰਨੀ ਇਹ ਕਹਿੰਦੇ ਪਰਿਵਾਰਕ ਮਸਲਾ ਸੀਗਾ ਉਹਦਾ ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ ਤੇ ਉਹਨਾਂ ਦਾ ਘਰ ਦਾ ਝਗੜਾ ਸੀਗਾ ਤਾਂ ਉਹ ਪਛੋ ਘਰੋਂ ਵੀ ਮੈਨੂੰ ਪਤਾ ਲੱਗਾ ਕਿ ਇਹ ਤਕਰਾਰਬਾਜ਼ੀ ਚੱਲਦੀ ਆਈ ਹੈ ਤੇ ਉਹ ਆ ਗਏ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੋ ਬਹੁਤ ਮੰਗਤ ਬਾਕੀ ਬਾਕੀ ਘਟਣਾ ਆ ਅਸੀਂ ਇਹ ਤੁਰੰਤ ਉਸ ਕਰਕੇ ਕਾਰਵਾਈ ਕਰਾਂਗੇ ਕੋਈ ਕੋਈ ਬ੍ਰਾਂਚ ਕੰਮ ਕਰਦੇ ਦੋਗੇ ਇੱਕੋ ਜਗ੍ਹਾ ਕੰਮ ਕਰਨਾ ਨਹੀਂ ਇਹ ਦੋਵੇਂ ਹੀ ਦਫਤਰ ਦਰਬਾਰ ਸਾਹਿਬ ਇੱਕ ਕਾਨਫਰੰਸ ਚਾ ਦੂਜਾ ਲਾਗੇ ਨਾਲ ਹੀ ਬ੍ਰਾਂਚਾਂ ਬ੍ਰਾਂਚ ਉੱਚ ਕੰਮ ਕਰ ਰਿਹਾ ਤੇ ਇਹ ਇਹ ਓਕੇ ਡਿਊਟੀ ਕਰਨ ਵਾਲਿਆ ਇਸ ਕਰਕੇ ਇੱਕ ਦਿਨ ਮੁੜ ਜਾਣਾ ਮਿਲਦੇ ਵੀ ਆ ਬੇ ਪਰਿਵਾਰ ਕ੍ਰਸ਼ਤੇ ਵੀ ਜਾਣਾ ਹਜੇ ਤੱਕ ਤੇ ਹਾਲਤ ਸੇਰੀਅਸ ਆ ਬਾਕੀ ਜਦੋਂ ਮੈਡੀਕਲ ਰਿਪੋਰਟ ਆਈ ਕੋ ਦੱਸਾਂਗੇ